ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਹਲਕਾ ਲੰਬੀ ਦੇ ਉਹਨਾਂ ਪਿੰਡਾਂ ਦਾ ਦੌਰਾ ਕੀਤਾ ਗਿਆ, ਜਿਹੜੇ ਪਿੰਡ ਹਮੇਸ਼ਾ ਬਾਰਿਸ਼ਾਂ ਦੀ ਮਾਰ ਝੱਲਦੇ ਆ ਰਹੇ ਨੇ। ਉਹਨਾਂ ਨੇ ਅਧਿਕਾਰੀਆਂ ਨੂੰ ਲੋੜੀਂਦੀ ਸਮੱਗਰੀ ਇਹਨਾਂ ਪਿੰਡਾਂ ਦੇ ਵਿੱਚ ਮੁਹੱਈਆ ਕਰਵਾਉਣ ਦੇ ਜਿਹੜੇ ਨਿਰਦੇਸ਼ ਦੇ ਦਿੱਤੇ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਬਾਰਿਸ਼ਾਂ ਨੇ ਪੰਜਾਬ ਦੇ ਕਰੀਬ 1400 ਪਿੰਡਾਂ ਤੋਂ ਵੱਧ ਤੇ 5 ਲੱਖ ਏਕੜ ਦਾ ਜਿਹੜਾ ਨੁਕਸਾਨ ਉਹ ਹੋ ਚੁੱਕਿਆ ਹੈ। ਕੁਦਰਤੀ ਕਰੋਪੀ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ ਤੇ ਅੱਜ ਹਲਕਾ ਲੰਬੀ ਦੇ ਉਹ ਪਿੰਡਾਂ ਦਾ ਦੌਰਾ ਕਰ ਰਹੇ ਨੇ ਜੋ ਬਾਰਿਸ਼ਾਂ ਦੌਰਾਨ ਹਮੇਸ਼ਾ ਹੀ ਪ੍ਰਭਾਵਿਤ ਹੁੰਦੇ ਰਹਿੰਦੇ ਆ। ਉਹਨਾਂ ਕਿਹਾ ਕਿ ਇਸ ਵਾਰ ਕੁਝ ਬਚਾਓ ਹੈ। ਇਹ ਦੇਖਣ ਉਪਰੰਤ ਜਿਹੜੀ ਰਾਹਤ ਸਮੱਗਰੀ ਹੈ ਜਿਹੜੀ ਉਹ ਮੁਹੱਈਆ ਕਰਾਉਣ ਦੇ ਅਧਿਕਾਰੀਆਂ ਨੂੰ ਨਿਰਦੇਸ਼ ਹੈ ਜਿਹੜੇ ਉਹ ਦੇ ਦਿੱਤੇ ਗਏ ਆ, ਜਿਵੇਂ ਕਿ ਮੋਟਰਾਂ, ਬਿਜਲੀ ਦੇ ਟਰਾਂਸਫਾਰਮ ਦੀ ਮੰਗ ਉਹ ਵੱਡੇ ਪੱਧਰ ਤੇ ਰੱਖੀ ਗਈ ਹੈ। ਉਹਨਾਂ ਕਿਹਾ ਕਿ ਬਾਰਿਸ਼ਾਂ ਕਾਰਨ ਨਰਮੇ ਦੀ ਫਸਲ ਵੀ ਪ੍ਰਭਾਵਿਤ ਹੋਈ ਹੈ, ਜਲਦ ਗਰਦੌਰੀ ਦੇ ਨਿਰਦੇਸ਼ ਜਿਹੜੇ ਉਹ ਦੇ ਦਿੱਤੇ ਗਏ ਨੇ।
ਹੈ ਤਾਂ ਪ੍ਰਮਾਤਮਾ ਦੇ ਹੱਥ, ਕੁਦਰਤ ਜਿੱਥੇ ਵੀ ਚਾਹੇ ਉੱਥੇ ਰੱਖਦੀ ਹੈ। ਇਸ ਵਾਰ ਪੰਜਾਬ ਤੇ ਬਹੁਤ ਵੱਡੀ ਜਿਹੜੀ ਕਰੋਪੀ ਹੈ, ਜ਼ਿਆਦੇ ਬਾਰਿਸ਼ਾਂ ਹੋ ਰਹੀਆਂ, ਜਿਹਦੇ ਨਾਲ ਪਹਾੜਾਂ ਵੱਲੋਂ ਵੀ ਬਹੁਤ ਪਾਣੀ ਆਇਆ। ਪੰਜਾਬ ਦਾ ਤਕਰੀਬਨ 5 ਲੱਖ ਹੈ ਜਿਹੜਾ ਏਕੜ ਰਕਬਾ ਤਬਾਹ ਹੋ ਗਿਆ। 1400 ਪਿੰਡ, ਹੁਣ ਉਸ ਤੋਂ ਵੀ ਗਿਣਤੀ ਵੱਧਦੀ ਜਾਂਦੀ ਹੈ, ਪ੍ਰਭਾਵਿਤ ਹੋ ਗਏ, ਜਿਹਦੇ ਕਾਫੀ ਨੁਕਸਾਨ ਹੋਇਆ। ਸਾਡੀਆਂ ਸੜਕਾਂ, ਪੁਲ, ਸਰਕਾਰੀ ਬਿਲਡਿੰਗਾਂ, ਇਹਦੇ ਇਲਾਵਾ ਸਕੂਲ ਜਾਂ ਕੋਈ ਹਸਪਤਾਲ, ਉਹਨਾਂ ਦਾ ਵੀ। ਇਹ ਤੋਂ ਇਲਾਵਾ ਜਿਹੜੀਆਂ ਸਾਡੀਆਂ ਲੋਕਾਂ ਦੇ ਪ੍ਰਾਈਵੇਟ ਬਿਲਡਿੰਗ ਹੈ, ਚਾਹੇ ਉਹ ਗਰੀਬ ਵਿਚਾਰਾ ਬੰਦਾ ਮਸਾਂ ਮਕਾਨ ਬਣਾਉਂਦਾ, ਉਹਨਾਂ ਵਾਸਤੇ ਜਿਹੜਾ ਬਹੁਤ ਦੁਖਦਾਈ ਹੈ। ਇਹ ਵੇਲਾ ਅਸੀਂ ਕਿਸੇ ਨੂੰ ਇਹ ਗੱਲਾਂ ਚਾਹੇ ਨਾ ਕਰੀਏ, ਆਲੋਚਨਾ ਦਾ ਸਮਾਂ ਨਹੀਂ ਹੁੰਦਾ। ਇਹ ਰਲ ਮਿਲ ਕੇ ਜਿਹੜੇ ਹਾਲਾਤ ਆ ਉਹਦਾ ਮੁਕਾਬਲਾ ਕਰਨ ਦਾ। ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਸਾਨੂੰ ਪਹਿਲੇ ਦਿਨ ਹਦਾਇਤਾਂ ਕਰਕੇ ਤੋਂ ਅੱਡੋ ਅੱਡ ਡਿਊਟੀਆਂ ਲਾ ਦਿੱਤੀਆਂ ਗਈਆਂ। ਤਿੰਨ ਵਜ਼ੀਰ, ਜਿਹਦੇ 'ਚ ਅਸੀਂ, ਮੈਂ ਤੇ ਇਰੀਗੇਸ਼ਨ ਵਾਲਾ ਤੇ ਇੱਕ ਲਾਲਜੀਤ, ਉਹਨਾਂ ਨੂੰ ਉਹਨਾਂ ਦੇ ਨਾਲ ਦੂਸਰੇ ਆਪਣੇ ਆਪਣੇ ਇਲਾਕਿਆਂ 'ਚ ਜਿਨ੍ਹਾਂ ਦਾ ਉਹਨਾਂ ਦੇ ਪਹਿਲਾਂ ਹੀ ਜ਼ਿਆਦਾ ਪ੍ਰਭਾਵਿਤ ਹੋ ਗਏ ਸੀ। ਉਹਦੇ 'ਚ ਜੇ ਆਪਾਂ ਕਹੀਏ ਲੰਬੀ 'ਚ ਸਾਡੇ ਜਾਂ ਮੁਕਤਸਰ ਜ਼ਿਲ੍ਹੇ 'ਚ ਵੀ ਅੱਗੇ ਬਹੁਤ ਖਰਾਬਾ ਹੋ ਜਾਂਦਾ ਸੀ, ਐਤਕੀ ਇਸ ਤੋਂ ਬਚਤ ਰਹੀ ਹੈ। ਨਰਮੇ ਦੀ ਫਸਲ ਜ਼ਰੂਰ ਪ੍ਰਭਾਵਿਤ ਹੋਈ ਹੈ, ਉਹਦੀਆਂ ਗਰਦੌਰੀਆਂ ਕਰਵਾ ਕੇ ਉਹਦਾ ਜਿਹੜਾ ਬਣਦਾ ਸਾਰੇ ਭਰਾਵਾਂ ਲਈ, ਕਿਉਂਕਿ ਸਾਡਾ ਫਰਜ਼ ਹੈ ਜਿਹੜਾ, ਉਸ ਨੂੰ ਨਿਭਾਵਾਂਗੇ। ਔਰ ਅੱਜ ਜਿਹੜਾ ਮੈਂ ਇੱਥੇ ਆਪਣੇ ਹਲਕੇ 'ਚ ਪੰਜ ਸੱਤ ਜਿਹੜੇ ਪਿੰਡਾਂ 'ਚ ਜਿਹੜੇ ਸਾਡੇ ਆਏ ਵਾਰੀ ਬੜੇ ਇਹਦੀ ਗ੍ਰਿਫਤ 'ਚ ਆ ਜਾਂਦੇ, ਪ੍ਰਭਾਵਿਤ ਹੋ ਜਾਂਦੇ ਸਨ, ਜਿਹੜਾ ਵੱਡਾ ਨੁਕਸਾਨ ਹੁੰਦਾ ਸੀ। ਰਾਣੀ ਵਾਲਾ, ਮਿੱਡਾ, ਕੱਟਿਆਂ ਵਾਲੀ, ਸਰਾਵਾਂ ਬੋਦਲਾ, ਪੱਕੀ ਟਿੱਬੀ, ਇਹ ਪਿੰਡਾਂ ਦਾ ਦੌਰਾ ਕੀਤਾ ਸੀ ਤੇ ਪੰਚਾਇਤਾਂ ਨੂੰ, ਸਾਰੇ ਭਰਾਵਾਂ ਨੂੰ ਮਿਲਿਆ। ਅਜੇ ਤੱਕ ਵਾਹਿਗੁਰੂ ਦੀ ਕਿਰਪਾ ਹੈ। ਜਿਹੜੀਆਂ ਲੋੜੀ ਦੀਆਂ ਚੀਜ਼ਾਂ ਜਾਂ ਉਹਦੇ ਵਾਸਤੇ SDM ਸਾਹਿਬ ਵੀ ਨਾਲ, ਤਹਿਸੀਲਦਾਰ ਔਰ BDO ਸਾਹਿਬ, ਜੇ ਕੋਈ ਮੋਟਰਾਂ ਦੀ ਲੋੜ, ਪਾਣੀ ਚੱਕਣ ਦੀ ਜਾਂ ਕਿਤੇ ਕੋਈ ਥੋੜ੍ਹੀ ਮੋਟੀ ਦਿੱਕਤ ਆਈ, ਉਹਨੂੰ ਅਸੀਂ ਪੂਰੀ ਕੀਤੀ ਹੈ ਤੇ ਕਰੀ ਜਾਂਦੇ ਹਾਂ। ਪਰ ਸਾਰੇ ਪੰਜਾਬ ਦੀ ਬਹੁਤ ਵੱਡੀ ਚਿੰਤਾ।